ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ, ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ? ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਮਿੰਟ ਜੀ, ਕੋਈ ਗੱਲ ਨਹੀਂ, ਕੋਈ ਆਰਾਮ ਨਾਲ, ਕੋਈ ਡਿਸਟਰਬ ਹੋ ਜਾਂਦਾ, ਬੈਠ ਜਾਓ ਇੱਥੇ ਹੀ ਬੈਠ ਜਾਓ। ਦੋ ਮਿੰਟ, ਮੈਂ ਜ਼ਿਆਦਾ ਕੋਈ ਲੰਬਾ ਨਹੀਂ। ਰਾਜਾ ਸੀ, ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ? ਵਜ਼ੀਰ ਬੁਲਾਏ, ਸਲਾਹਕਾਰ ਬੁਲਾਏ, ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਨੂੰ ਖੋਲ ਦੋ, ਮਸ਼ਹੂਰ ਹੋ ਜਾਓਗੇ, ਬੱਲੇ ਬੱਲੇ ਹੋ ਜੂ ਤੁਹਾਡੀ। ਕਹਿੰਦੇ ਵੀ ਠੀਕ ਹੈ। ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ, ਲਾਈਨ ਬਣਾ ਕੇ ਆ ਜਾਓ ਕੱਲ ਨੂੰ ਮਹਿਲਾਂ ਮੂਹਰੇ, ਤੁਹਾਨੂੰ ਖਜ਼ਾਨੇ ਚੋਂ ਹਿੱਸਾ ਮਿਲੂਗਾ। ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ, ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ, ਤੇ ਲੋਕ ਲਾਈਨਾਂ ਬੰਨ੍ਹ ਕੇ ਆਏ। ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ, ਰੱਬ ਦਾ ਬੰਦਾ, ਭਗਤ, ਮਸਤ ਬੰਦਾ, ਸਾਧੂ ਸੰਤ, ਉਹ ਵੀ ਲਾਈਨ 'ਚ ਲੱਗਿਆ ਹੋਇਆ ਸੀ। ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ ਕੀ ਕਰਨਾ ਪੈਂਦਾ ਜੀ, ਬਹੁਤ ਵਧੀਆ ਐਗਜ਼ਾਮਪਲ ਹੈ, ਧਿਆਨ ਨਾਲ ਸੁਣਿਓ। ਜਦੋਂ ਉਹਦੀ ਵਾਰੀ ਆਈ ਫਕੀਰ ਦੀ, ਤਾਂ ਉਹਨੇ ਦੇਖਿਆ ਖੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ। ਉਹ ਫਕੀਰ ਕਹਿੰਦਾ, ਯਾਰ ਤੂੰ ਤਾਂ ਹੈਂਡੀਕੈਪਟ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ। ਤੂੰ ਏਦਾਂ ਕਰ, ਤੂੰ ਮੇਰੀ ਵਾਰੀ ਲੈ ਲਾ, ਮੈਂ ਦੁਬਾਰਾ ਲਾਈਨ 'ਚ ਲੱਗ ਜਾਣਾ, ਕੋਈ ਗੱਲ ਨਹੀਂ। ਉਹਨੇ ਆਪਣੀ ਵਾਰੀ ਉਸ ਅਪਾਹਜ ਬੰਦੇ ਨੂੰ ਦਿੱਤੀ, ਆਪ ਪਿੱਛੇ ਜਾ ਕੇ ਲਾਈਨ 'ਚ ਲੱਗ ਗਿਆ। ਫਿਰ ਫਿਰ ਜਦੋਂ ਉਸ ਫਕੀਰ ਦੀ ਵਾਰੀ ਆਈ, ਉਹਨੇ ਇੱਧਰਲੇ ਪਾਸੇ ਦੇਖਿਆ, ਜ਼ਖਮੀ ਬੰਦਾ ਬੈਠਾ, ਕਹਿੰਦਾ ਤੇਰੇ ਤਾਂ ਸੱਟਾਂ ਵੱਜੀਆਂ ਹੋਈਆਂ ਨੇ ਯਾਰ, ਤੂੰ ਤਾਂ ਬੈਠਾ ਹੈ ਹਜੇ, ਤੇਥੋਂ ਖੜਿਆ ਵੀ ਨਹੀਂ ਹੋਇਆ ਜਾਂਦਾ, ਲਾਈਨ ਹੀ ਬਹੁਤ ਲੰਬੀ ਹੈ, ਤੂੰ ਤਾਂ ਲਾਈਨ 'ਚ ਵੀ ਲੱਗਿਆ ਹਜੇ, ਤੇਰੀ ਤਾਂ ਵਾਰੀ ਨਹੀਂ ਆਉਣੀ। ਤੂੰ ਏਦਾਂ ਕਰ, ਮੇਰੀ ਵਾਰੀ ਲੈ ਲਾ, ਮੈਂ ਦੁਬਾਰਾ ਆ ਜਾਂਦਾ ਫਿਰ ਲਾਈਨ 'ਚ। ਜਦੋਂ ਸੱਤ ਅੱਠ ਵਾਰ ਏਦਾਂ ਕੀਤਾ ਤਾਂ ਪੂਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਕਹਿੰਦਾ ਤੜਕੇ ਦਾ ਬੰਦਾ ਇੱਕ ਆਇਆ ਵੀ ਸਵੇਰ ਦਾ ਵਾਰੀ ਨਹੀਂ ਦੇਈ ਜਾਂਦਾ ਓਏ, ਵੀ ਆਪਦੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਖਜ਼ਾਨਾ ਮੈਂ ਵੰਡ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਪਰ ਬੱਲੇ ਬੱਲੇ ਕਰਾਉਣ ਵਾਸਤੇ ਤਾਂ ਖਜ਼ਾਨਾ ਵੰਡ ਰਿਹਾ ਸੀਗਾ। ਬੜਾ ਗੁੱਸਾ ਆਇਆ ਰਾਜੇ ਨੂੰ, ਕਹਿੰਦਾ ਕੋਈ ਨਹੀਂ ਮੈਂ ਜਾਣਾ ਆਪ, ਮੈਂ ਕਰਦਾ ਬੰਦ। ਰਾਜਾ ਆਪ ਖੜਾ ਹੋ ਗਿਆ, ਉਹਦੇ ਫਕੀਰ ਦੀ ਵਾਰੀ ਆ ਗਈ। ਜਦੋਂ ਫਕੀਰ ਦੀ ਵਾਰੀ ਆ ਗਈ, ਰਾਜਾ ਉਹਨੂੰ ਕੁਛ ਦੇਣ ਲੱਗਿਆ, ਕਹਿੰਦਾ ਨਹੀਂ ਜੀ, ਉਹ ਬੰਦਾ ਕਦੋਂ ਦਾ ਬੈਠਾ ਜੀ, ਇਹ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਨਹੀਂ ਜਾਣਾ, ਇਹ ਤਾਂ ਲੰਬੀ ਲਾਈਨ ਹੈ ਬਹੁਤ ਜ਼ਿਆਦਾ, ਇਹਦੀ ਵਾਰੀ ਨਹੀਂ ਆਉਣੀ, ਮੈਂ ਦੁਬਾਰਾ ਆਉਣਾ ਜੀ, ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦਿਓ ਜੀ। ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ ਗੱਲ ਸੁਣ ਓਏ ਫਕੀਰਾ, ਸਵੇਰ ਦਾ ਦਸ ਪੰਦਰਾਂ ਵਾਰੀ ਇਹ ਕੰਮ ਕਰ ਚੁੱਕਿਆ ਤੂੰ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਆਪ ਲੈਂਦਾ ਨਹੀਂ ਕੁਛ, ਕਿਸੇ ਹੋਰ ਨੂੰ ਦੇ ਕੇ ਆਪ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਰਾਜਾ ਸਾਹਿਬ, ਆਪਾਂ ਦੋਨੇ ਇੱਕੋ ਜਿਹੇ ਹਾਂ। ਨਹੀਂ ਇੱਕੋ ਜਿਹੇ ਕਿਵੇਂ?
ਕਹਿੰਦਾ ਵੀ ਦੋਨਾਂ 'ਚ ਆਪਣੇ 'ਚ ਕੋਈ ਫਰਕ ਨਹੀਂ। ਕਹਿੰਦਾ ਮੈਂ ਰਾਜਾ, ਤੂੰ ਫਕੀਰ ਹੈ, ਫਰਕ ਕਿਉਂ ਨਹੀਂ? ਉਹ ਕਹਿੰਦਾ ਗੱਲ ਸੁਣੋ ਰਾਜਾ ਸਾਹਿਬ, ਫਰਕ ਕੋਈ ਨਹੀਂ। ਜੋ ਤੁਹਾਡੇ ਕੋਲੇ ਆ ਤੁਸੀਂ ਵੰਡੀ ਜਾਂਦੇ ਹੋ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ। ਤੁਹਾਡੇ ਕੋਲੇ ਖਜ਼ਾਨਾ ਹੈ, ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕੌਣ ਪਹਿਲਾਂ ਮੁੱਕੂਗਾ। ਹੁਣ ਖਜ਼ਾਨਾ ਤਾਂ ਕੱਲ੍ਹ ਨੂੰ ਮੁੱਕ ਜੂ, ਪਰਸੋਂ ਨੂੰ ਮੁੱਕ ਜੂ, ਦੋ ਦਿਨਾਂ ਬਾਅਦ ਮੁੱਕ ਜੂ, ਵਾਰੀਆਂ ਥੋੜੀ ਮੁੱਕਣਗੀਆਂ, ਉਹ ਤਾਂ ਦੇਈ ਜਾਊਗਾ ਵਾਰੀਆਂ। ਪੈਰੀਂ ਪੈ ਗਿਆ ਰਾਜਾ, ਕਹਿੰਦਾ ਬਖਸ਼ ਦੋ। ਫਿਰ ਉਹਨੇ ਫਕੀਰ ਨੇ ਕਿਹਾ, ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ, ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ, ਆਪਦੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ, ਫੇਰ ਲੋਕ ਦਿਲ ਦਿਲਾਂ ਦੇ ਵਿੱਚ ਬਣਾਉਂਦੇ ਆ ਜਗ੍ਹਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਵੀ ਆਪਣੇ ਨਾਲ ਲਾਤੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੀ ਉਮਰ 'ਚ ਰੱਸੇ ਚੁੰਮਿਆ ਫਾਂਸੀ ਵਾਲੇ, ਆਪਣੇ ਜਿਉਣ ਦੀਆਂ ਵਾਰੀਆਂ ਦੇਸ਼ ਦੇ ਨਾਲ ਲਾਤੀਆਂ ਕਿ ਅਸੀਂ ਨਹੀਂ ਜਿਉਣਾ, ਸਾਡੀ ਥਾਂ ਤੇ ਕੌਮ ਜਿਊਗੀ। ਤਾਂ ਅਸੀਂ ਉਹਨਾਂ ਨੂੰ ਅੱਜ ਯਾਦ ਕਰਦੇ ਹਾਂ ਕਿ ਉਹਨਾਂ ਨੇ ਵਾਰੀਆਂ ਦਿੱਤੀਆਂ ਹੋਈਆਂ ਨੇ। ਸੋ ਇਸ ਕਰਕੇ ਵਾਰੀਆਂ ਦੇਣੀਆਂ ਪੈਂਦੀਆਂ, ਵੱਡੀ ਗੱਲ ਹੈ, ਘਾਲਣਾ ਘਾਲਣੀਆਂ ਪੈਂਦੀਆਂ। ਸੋ ਇਸ ਕਰਕੇ ਅੱਜ ਜਿੱਥੇ ਮੈਂ ਸ਼ਹੀਦ ਕਰਨੈਲ ਸਿੰਘ ਜੀ, ਮਾਸਟਰ ਗੁਰਵਿੰਦਰ ਸਿੰਘ ਜੀ, ਉਹਨਾਂ ਨੂੰ।